ਹਾਂਜੀ, ਬਰਾੜ ਫਾਰਮ YouTube channel ਤੇ Facebook page ਤੇ ਸਵਾਗਤ ਆ। ਅੱਜ ਤਰੀਕ ਹੋ ਗਈ ਆ 3, ਆਏ ਆ ਤੂੜੀ ਦੀ ਬੋਲੀ ਤੇ। ਬਾਕੀ ਵੇਹਣੇ ਆਜੋ ਕਿਸਾਨ ਭਰਾਵੋ ਕੀ ਮਾਹੌਲ ਬਣਦਾ।
ਉਹ ਨਹੀਂ ਨਹੀਂ ਨਹੀਂ, ਪੈਸੇ ਬੁੜੇ ਕੋਲੇ ਹੀ ਆ ਤਾਂ ਉਹ ਕੱਲਾ ਉਧਰ ਢਾਈ ਬੈਠਾ ਸੀ ਤੇ ਗੱਲ ਕਰ ਸਾਰੇ ਇੱਧਰ ਫਿਰਦੇ ਸੀ।
ਢਾਈ ਬੈਠਾ ਸੀ।
ਹਾਂ, ਢਾਈ ਬੈਠਾ ਸੀ।
ਐਂ ਕਰਦਾ ਰਹਿੰਦਾ ਇਹ।
200, 5।
ਉਹ ਬੁੜਾ ਫੇਰ ਜਾ ਵੜਿਆ ਕੱਲਾ ਨੂੰ ਨਾ ਵੇਦਾ।
210, 15, 250, 55, 60। ਆ ਖੜਾ ਬਈ, 60 ਰੁਪਏ।
ਆ ਬਈ ਤੁਹਾਡੇ ਸਾਹਮਣੇ ਆ।
ਬਾਈ ਵੇਚਣਾ ਹੋਵੇ।
ਆਈ ਆਊਗੀ ਮਾੜੀ ਮੋਟੀ, ਮਾੜੀ ਮੋਟੀ ਤਾਂ ਬਾਈ ਹੋਊਗੀ,
60 ਰੁਪਏ, 260 ਰੁਪਏ।
ਰੌਲਾ ਨਾ ਪਾ, ਦੱਸ ਦੇ ਹੁਣ ਬੋਲੀ ਤਾਂ ਦੇਈ ਦੇਣੀ ਹੈ।
65 ਰੁਪਏ, 70 ਰੁਪਏ।
70। ਬੋਲੀ ਦੇਵਾਂਗੇ ਤਾਂ ਦੱਸ।
70 ਰੁਪਏ।
ਮੇਰੀ ਵੀ 80 ਰੁਪਏ।
75 ਰੁਪਏ। 80, 85।
300।
300, 5, 10, 15, 20, 25, 30, 30, 35, 335 ਰੁਪਏ ਬੋਲਾਂਗੇ ਨਾ, 335।
20।
ਲੋ ਵੀ ਕਿਸਾਨ ਭਰਾਵੋ, ਜੋ ਕਿ ਪਹਿਲਾ ਨਗ ਸੀਗਾ 300 ਤੇ 35 ਰੁਪਏ ਲੱਗ ਚੁੱਕਿਆ ਜੀ। ਪਹਿਲਾ ਨਗ 300 ਤੇ 35। ਅੱਗੇ ਵੇਹਣੇ ਆ ਕਿਸਾਨ ਭਰਾਵੋ ਕੀ ਮਾਹੌਲ ਬਣਦਾ ਗਾ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਬਾਕੀ ਬਈ ਵੇਹਣੇ ਆ ਜਾਓ।
ਆ ਵੇਖਿਆ ਟਾਇਰ।
ਕਿੱਧਰ ਨੂੰ ਆ ਗਿਆ ਟਾਇਰ ਇਹਦਾ?
ਮੜੇ ਗਾਂਹ ਕਰ ਲੋ।
ਆ ਜਾਓ ਬਈ, ਦੂਜਾ ਨਗ ਵੇਹਣੇ ਕਿਸਾਨ ਭਰਾਵੋ, ਦੂਜਾ।
ਹਾਂਜੀ, ਉਹ ਬਾਹਰ ਦੀ, ਅੰਦਰ ਦੀ? ਅੰਦਰ ਦੀ ਆ ਬਾਈ। 300, 5, 10, 15, 20, 25, 350, 55, 60, 65, 70, 75, 80, 85, 90, 400।
5 ਕਰ।
5, 10, 15, 415 ਬੋਲਾਂ ਬਾਈ ਨੇ, 415 ਰੁਪਏ ਬਾਈ।
ਲੋ ਵੀ ਕਿਸਾਨ ਭਰਾਵੋ, 400 ਤੇ 15 ਰੁਪਏ। ਇਹ ਨਗ ਕਿਸਾਨ ਭਰਾਵੋ 400 ਤੇ 15 ਰੁਪਏ ਜਾ ਵੜਿਆ ਬਾਈ। ਅੱਗੇ ਵੇਹਣੇ ਕਿਸਾਨ ਭਰਾਵੋ, 1, 2, 3, 4, 5, 6 ਨਗ ਖੜੇ ਆ, ਬਾਕੀ ਪੰਜ ਕੁ ਹੋਣਗੇ। ਵੇਹਣੇ ਆ ਜਾਓ ਬਈ ਕੀ ਰੇਟ ਜਾਂਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ। ਉਹਨੇ ਕਿਹਾ ਦਾ ਲੱਗ ਗਿਆ ਦਾ।
ਉਹ ਮੇਰੇ ਸਾਲੇ ਦੇ ਲਹੂ ਤਾਂ ਨਿਕਲਣ ਲੱਗ ਗਿਆ ਯਾਰ।
ਬੋਲੀਆਂ ਬੋਲੀਆਂ ਮੁੱਕੀਆਂ ਹੀ ਮਾਰੀਆਂ ਉਹਨੇ।
300, 400, 5, 10, 15, 20, 420 ਰੁਪਏ, 25, 30, 35, 40, 440 ਬੋਲਾਂਗੇ ਨਾ, 440 ਰੁਪਏ ਬਾਈ।
ਲੋ ਵੀ ਕਿਸਾਨ ਭਰਾਵੋ, ਇਹ ਨਗ 400 ਤੇ 40 ਰੁਪਏ, ਇਹ ਨਗ ਜੀ 400 ਤੇ 40 ਰੁਪਏ ਜਾ ਚੁੱਕਿਆ। ਬਾਕੀ ਵੇਹਣੇ ਕਿਸਾਨ ਭਰਾਵੋ ਅਗਲਾ ਨਗ ਕੀ ਰੇਟ ਆਂਦਾ। ਆ ਜਾਓ, ਕਿੱਧਰ ਬੋਲੀ ਆਉਂਦੀ ਹੈ, ਕਿੱਧਰ ਨਹੀਂ ਆਉਂਦੀ ਬਈ।
25 26 ਆ ਪਾਉਣ ਨੂੰ ਹੈ।
ਆ ਜਾਓ ਬਈ, ਵੇਹਣੇ ਆ ਟਰਾਲੀ ਦਾ ਕੀ ਹਿਸਾਬ ਆਂਦਾ ਤੇ ਕੀ ਨਹੀਂ ਆਂਦਾ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਆਹ ਆ ਗਿਆ ਬਈ ਕੇਵਲ।
ਬਈ ਇੱਧਰ ਦੀ ਬਾਹਰ ਦੀ ਆ।
ਮੈਂ ਕਿਹਾ ਤੂੰ ਰੇਟ ਵੇਖਦਾ ਬਾਈ।
ਪੂਰੀ ਬਾਹਰ ਦੀ, ਮਾੜਾ ਮੋਟਾ ਰੰਗ ਆ ਸਕਦਾ ਵਿੱਚੋਂ।
ਪੰਜ ਨਹੀਂ ਜਾਊਗਾ ਪੁੱਛ।
ਹਾਂ ਬਈ, ਜਾਏਗਾ ਪੰਜ ਨਹੀਂ। ਪੂਰੀ ਬਾਹਰ ਦੀ ਹੈ, ਮਾੜੀ ਮੋਟੀ ਆ ਸਕਦੀ ਆ।
ਨਿਕਲ, ਕੋਈ ਗੱਲ ਨਹੀਂ।
300 ਰੁਪਿਆ। 5, 305, 350, 55, 60, 65, 70, 75, 375 ਬੋਲਾਂਗੇ ਨੇ।
ਪੰਜ ਕਰ।
80, 85, 90, 95, 400, 5, 10, 410 ਰੁਪਏ ਬੋਲਾਂਗੇ ਨੇ। 15, 20, 25, 425 ਬੋਲਦਾ ਕੋਈ? 30 ਰੁਪਏ ਭਾਈ। 430, 35, 40, 450 ਬੋਲਾਂਗੇ ਨੇ। 55, 60, 60 ਬੋਲਦਾ ਕੋਈ? ਹੈਂ? 70, 75, 475, 80, 85 ਬੋਲਦਾ ਕੋਈ? 485।
ਲੋ ਵੀ ਕਿਸਾਨ ਭਰਾਵੋ, 400 ਤੇ 85 ਰੁਪਏ ਇਹ ਨਗ ਦਾ ਬਈ, 400 ਤੇ 85 ਰੁਪਏ ਰੇਟ ਜਾ ਵੜਿਆ, 400 ਤੇ 85। ਅੱਗੇ ਕਿਸਾਨ ਭਰਾਵੋ ਦੋ ਨਗ ਹੋਰ ਖੜੇ ਆ, ਤਿੰਨ ਨਗ। ਇਹ ਨਗ ਦਾ ਰੇਟ 485 ਜਾ ਵੜਿਆ ਜੇ। ਦੋ ਤਿੰਨ ਨਗ ਹੋਰ ਖੜੇ ਆ ਬਈ, ਬਾਕੀ ਵੇਹਣੇ ਆ ਉਹਨਾਂ ਦਾ ਕੀ ਹਿਸਾਬ ਕਿਤਾਬ ਆਊਗਾ। ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਆ ਜਾਓ ਬਈ, ਵੇਹਣੇ ਆ ਅਗਲੇ ਨਗਾਂ ਦਾ ਹਿਸਾਬ ਕਿਤਾਬ ਕੀ ਜਾਂਦਾ। ਲਓ ਬਈ, ਆ ਜਾਓ ਇੱਧਰ, ਵੇਹਣੇ ਆ ਕੀ ਹਿਸਾਬ ਆਂਦਾ।
ਕਿੱਥੇ ਜਾਣੀ ਹੈ?
ਦੇਖੋ ਕੀ ਹਿਸਾਬ ਕਿਤਾਬ। ਉਹ ਪੁੱਛੀ ਪੰਜ ਕਰਾਈ ਜਾਊਗਾ।
ਉਹ ਬਾਬਾ ਕਿੱਧਰ ਗਿਆ? ਪੰਜ ਨਹੀਂ ਜਾਏਗਾ। ਨਹੀਂ ਭਾਈ ਜਾਣਾ। ਇੱਥੋਂ ਦੇ ਬੋਲੋ। 350, 400, 10, 20, 30, 35, 450, 55, 60, 460 ਰੁਪਏ, 70 ਰੁਪਏ, 70 ਬੋਲਦਾ ਕੋਈ? 75 ਰੁਪਏ, 85 ਰੁਪਏ, 500 ਰੁਪਿਆ, 5, 10 ਬੋਲਾਂਗੇ ਨਾ, 15, 20, 550 ਬੋਲਾਂਗੇ ਨਾ।
ਲੈ ਬਈ।
550 ਹੀ ਸੰਗ ਨਹੀਂ ਜਾਊ।
ਲੋ ਬਈ, ਅੱਜ 550 ਜਾ ਵੜੀ ਤੂੜੀ ਬੋਲੀ ਕੋਟਕਪੂਰਾ ਮੰਡੀ ਦੇ ਵਿੱਚ, ਜਮਾਂ ਟੌਪ ਵਾਲਾ ਗਿਆ ਮੇਰੇ ਹਿਸਾਬ ਨਾਲ। ਬਹੁਤ ਟਾਈਮ ਬਾਅਦ 550 ਗਿਆ ਬਈ ਅੱਜ। ਬਈ ਅੱਜ ਬਹੁਤ ਟਾਈਮ ਬਾਅਦ ਰੇਟ ਗਿਆ 550 ਰੁਪਈਆ ਤੂੜੀ ਦਾ ਰੇਟ ਜਾ ਵੜਿਆ ਬਈ। ਹੋਰ।
ਅੰਦਰ ਦੀ ਤੂੜੀ ਵੇਖ ਕੇ ਬੋਲੀ ਜਾਓ ਬਈ। 300, 300, 10।
ਜੀਰਾ ਜੂਰਾ ਨਿਕਲ ਜੂ ਹੁਣ।
350, 60,
ਜੀਰਾ ਕੱਢਦੇ ਆ।
70, 75, 400, 5, 10, 15, 20, 25, 40, 45, 450, 450 ਬੋਲਾਂਗੇ ਨਾ।
55,
54, 60, 65, 70, 75, 80, 480 ਬੋਲਦਾ ਕੋਈ।
65,
ਲੋ ਵੀ ਕਿਸਾਨ ਭਰਾਵੋ, ਇਹ ਨਾ ਗਿਆ 480 ਬਈ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਟੌਪ ਵਾਲਾ ਰੇਟ ਗਿਆ ਜੀ 550 ਰੁਪਈਆ। ਤਰੀਕ ਹੋ ਗਈ ਹੈ 3 ਨਵੰਬਰ 2025। ਕੋਟਕਪੂਰਾ ਮੰਡੀ ਦੇ ਵਿੱਚ ਜੀ ਟੌਪ ਵਾਲਾ ਰੇਟ ਗਿਆ 550 ਰੁਪਈਆ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਆਹ ਨਗ ਅਖੀਰਲਾ ਵੇਹਣੇ ਕੀ ਹਿਸਾਬ ਕਿਤਾਬ ਜਾਂਦਾ ਤੇ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਕਰਿਆ ਕਰੋ, ਬਰਾੜ ਫਾਰਮ Facebook page ਨੂੰ ਫੋਲੋ।
ਬੋਲੋ ਬਾਈ ਇੱਥੋਂ ਵਾਲੇ। 300, 10, 350, 55, 60, 400, 5, 10, 15, 20, 25, 30, 35, 40, 450, 55, 60, 65, 70, 75, 80, 85, 90, 95, 500, ਹੈਂ? 5, 505 ਬੋਲਾਂਗੇ ਨੇ।
ਲੋ ਵੀ ਇੱਕ ਟਰਾਲੀ ਦਾ ਰੇਟ ਗਿਆ ਸੀਗਾ 550 ਤੇ ਇੱਕ ਦਾ ਗਿਆ 505। ਟੌਪ ਵਾਲਾ ਰੇਟ ਗਿਆ ਵੀ ਅੱਜ 550 ਰੁਪਏ ਕੋਟਕਪੂਰਾ ਦੀ ਮੰਡੀ ਦੇ ਵਿੱਚ ਬਈ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ ਕਿਸਾਨ ਭਰਾਵੋ। ਆਹ ਨਗ ਦੀ ਵੀ ਹੋ ਗਈ ਆ ਬੋਲੀ ਬਾਕੀ, ਤੇ ਨਹੀਂ ਹੋਈ ਬਈ, ਪਰ ਬੋਲੀ ਇਹਦੀ ਬੋਲੀ ਅਜੇ ਹੋਣੀ ਆ। ਆ ਜਾਓ ਬਈ, ਵੇਹਣੇ ਕੀ ਹਿਸਾਬ ਕਿਤਾਬ ਜਾਂਦਾ। ਬਾਕੀ ਲਾਉਂਦਾ ਬਈ ਤੂੜੀ। ਆ ਨਗ ਵੇਹਣੇ ਆ ਬਈ, ਬਾਕੀ ਵੇਹਣੇ ਆ ਬਈ ਇਹਦਾ ਕੀ ਹਿਸਾਬ ਕਿਤਾਬ ਜਾਂਦਾ ਅੱਗਾ। ਆ ਜਾਓ ਬਈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ।
ਗੱਡੀ ਬਾਹਰ ਦੀ ਬਾਈ। ਲਾ ਲਓ, ਲਾ ਲਓ, ਤਸੱਲੀ ਕਰ ਲਓ ਬਾਈ। ਲਾ ਲਓ ਯਾਰ।
ਜੜਦੀ ਆ ਮੁੜ ਕੇ ਪਹਿਲਾਂ ਦੱਸਿਆ ਚੰਗਾ ਲਾ।
ਆ ਵੇਖ ਕੇ ਬੋਲੀ ਦੋ ਬਾਈ ਨੂੰ। 5 ਕਰੀ ਜਾਏਗਾ ਬਈ? 5 ਕਰੀ ਜਾਏਗਾ। 300 ਰੁਪਿਆ। ਬੋਲੋ ਬੋਲੋ। ਜਾਏਗਾ? ਜਾਊਗਾ ਬਾਈ, ਪੰਜ ਦੀ ਬੋਲ। 250 ਰੁਪਿਆ। 55, 60, 65, 70। ਇੱਧਰ ਨੂੰ ਹੋ ਜਾਓ ਬਾਈ। 75, 300, 5, 10, 15, 20, 25, 350, 55, 60, 65, 70, 75, 400, 5, 10।
ਕਿਉਂ?
410 ਰੁਪਏ, 15, 45, 450। ਤੇਰੇ ਆ 450 ਬੋਲਣਾ ਕਿ ਨਹੀਂ? ਚੱਲ ਫੌਜੀ ਦੇ ਬਾਈ।
ਲਓ ਬਈ, ਇਹ ਨਾ ਗਿਆ ਬਾਈ ਜੀ 450 ਰੁਪਈਆ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਕੋਟਕਪੂਰਾ ਮੰਡੀ ਦੇ ਵਿੱਚ ਬਈ ਅੱਜ ਟੌਪ ਲਾਟ ਰੇਟ ਗਿਆ 550 ਰੁਪਈਆ। ਬਹੁਤ ਬਹੁਤ ਧੰਨਵਾਦ ਸਾਡੇ YouTube channel ਦੇ ਨਾਲ ਜੁੜਨ ਵਾਸਤੇ। ਆਜੋ ਬਈ, ਹੁਣ ਕੱਲ੍ਹ ਨੂੰ ਵੇਹਨੇ ਕੀ ਹਿਸਾਬ ਕਿਤਾਬ ਜਾਂਦਾਗਾ ਬਈ।